ਸਾਈਬਰ ਠੱਗੀ ਦੀਆਂ ਖਬਰਾਂ ਤੁਸੀਂ ਰੋਜ਼ ਸੁਣਦੇ ਹੋ ਕਿ ਬਈ ਫਲਾਣੇ ਦਾ ਖਾਤਾ ਸਾਫ਼ ਕਰਤਾ, ਫਲਾਣੇ ਦੇ ਖਾਤੇ ਚੋਂ ਇੰਨੇ ਪੈਸੇ ਨਿਕਲ ਗਏ, ਇਹ ਡਿਟੇਲ ਜਨਤਕ ਹੋ ਗਈ, ਉਹਦੇ ਕਾਰਨ ਪੈਸੇ ਲੀਕ ਹੋ ਗਏ, ਹੈ ਨਾ, ਉਹਨੂੰ ਫੋਨ ਆ ਗਿਆ ਰਿਸ਼ਤੇਦਾਰ ਬਣ ਕੇ, ਗਿਫਟ ਦਾ ਬਣ ਕੇ, ਫਰੈਂਡਸ਼ਿਪ ਦੇ ਆਫਰ ਤੇ। ਤੁਸੀਂ ਮੰਨ ਸਕਦੇ ਹੋ ਕਿ Canada ਦੇ ਪ੍ਰਧਾਨ ਮੰਤਰੀ ਦੇ ਖਾਤੇ ਵੀ ਸਾਫ਼ ਹੋ ਗਏ? ਜੀ ਹਾਂ, ਮੈਂ ਬਿਲਕੁਲ ਸਹੀ ਕਰ ਰਿਹਾ। ਇੱਥੇ ਪੰਜਾਬ ਦੇ ਕੇਂਦਰ ਦੇ ਮੰਤਰੀ ਰਹੀ, ਐਮਪੀ ਰਹੀ ਬੀਬੀ ਪ੍ਰਨੀਤ ਕੌਰ ਦਾ ਖਾਤਾ ਖਾਲੀ ਹੋ ਗਿਆ ਸੀ। ਹੋਰ ਕਿੰਨੇ ਹੀ ਬੜੇ ਬੜੇ ਅਫਸਰ ਅਧਿਕਾਰੀ ਰਿਟਾਇਰਡ ਜਾਂ ਮੌਜੂਦਾ ਫਸਦੇ ਰਹਿੰਦੇ ਨੇ, ਪਰ ਮੈਂ Canada ਦੀ ਗੱਲ ਕਰ ਰਿਹਾ। Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਖਾਤਾ ਸਾਫ਼ ਕਰ ਗਏ ਜੀ ਇਹੋ ਜਿਹਾ ਜਿਹੜਾ ਗਰੋਹ ਹੈ ਜਿਹੜਾ ਸਾਈਬਰ ਕ੍ਰਾਈਮ ਵਾਲਾ। ਉਹੀ ਇਕੱਲਾ ਉਹਦਾ ਨਹੀਂਗਾ, ਉਹਦੇ ਨਾਲ ਹੋਰ ਕਈ ਜਣੇ ਸੀਗੇ। ਪ੍ਰਧਾਨ ਮੰਤਰੀ ਸਣੇ ਹੋਰਨਾਂ ਦੇ ਖਾਤਿਆਂ ਚੋਂ ਅਠਾਹਠ ਹਜ਼ਾਰ ਡਾਲਰ ਤੋਂ ਵੱਧ ਪੈਸਾ ਸਾਫ਼ ਹੋਇਆ। ਅਠਾਹਠ ਹਜ਼ਾਰ ਪੰਜ ਸੌ ਡਾਲਰ ਦੀ ਠੱਗੀ ਲੱਗੀ ਹੈ। ਇਹ ਸ਼ੁਕਰ ਕਰੋ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਖਾਤਾ ਇੱਕ ਤਕਨੀਕੀ ਪਹਿਲੂ ਕਰਕੇ ਬਚ ਗਿਆ। ਉਹ ਪਹਿਲੂ ਕੀ ਹੈ, ਮੈਂ ਉਹ ਵੀ ਦੱਸ ਦਿੰਦਾ। ਹੋਇਆ ਕੀ, Canada the royal bank of Canada ਹੈਕਰਾਂ ਨੇ ਇਸ ਬੈਂਕ ਦੇ ਇੱਕ ਮੁਲਾਜ਼ਮ ਨਾਲ ਮਿਲੀ ਭੁਗਤ ਕੀਤੀ। ਉਹ ਮੁਲਾਜ਼ਮ ਗ੍ਰਿਫਤਾਰ ਹੋ ਗਿਆ, ਫੜ ਲਿਆ ਗਿਆ ਉਹਨੂੰ ਤਾਂ ਹੁਣ ਕਹਿੰਦੇ ਕਿ ਪੱਚੀ ਸਾਲੀ ਹੋ ਜਾਣੀ ਹੈ ਅੰਦਰ। ਉਹ ਰਾਇਲ ਬੈਂਕ ਆਫ Canada ਦੇ ਇੱਕ ਮੁਲਾਜ਼ਮ ਦੀ ਮਿਲੀ ਭੁਗਤ ਨਾਲ Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਤੇ ਹੋਰਨਾਂ ਦੇ ਅਠਾਹਠ ਹਜ਼ਾਰ ਪੰਜ ਸੌ ਡਾਲਰ ਕਹਿੰਦੇ ਜੀ, ਤੇ ਇਹ ਤੋਂ ਵੱਧ ਹੀ ਠੱਗੀ ਵੱਜੀ ਆ। ਕਹਿੰਦੇ ਹੋਇਆ ਕੀ ਕਿ ਉਸ ਵਿਅਕਤੀ ਨੇ ਜਿਹੜਾ ਇਸ ਬੈਂਕ ਦਾ ਮੁਲਾਜ਼ਮ ਸੀਗਾ, ਜਿਹੜੀ ਪਾਰਲੀਮੈਂਟ ਦੀ ਅੰਦਰ ਜਿਹੜੀ ਪਾਰਲੀਮੈਂਟ ਹੈ ਜਿੱਥੇ ਸੰਸਦ ਭਵਨ ਆ ਉਹਨਾਂ ਦਾ, ਉਹਦੀ ਜਿਹੜੀ ਬ੍ਰਾਂਚ ਹੈ ਇਸ ਬੈਂਕ ਦੀ, ਰਾਇਲ ਬੈਂਕ ਆਫ Canada ਦੀ, ਹੈ ਨਾ, ਆਟਵਾ ਦੇ ਵਿੱਚ, ਉਹਦੀ ਬ੍ਰਾਂਚ ਦੇ ਵਿੱਚ ਇਹ ਬੰਦਾ ਤਾਇਨਾਤ ਸੀ। ਉੱਥੋਂ ਇਹਨੇ ਜਾਣਕਾਰੀ ਲੀਕ ਕੀਤੀ, ਹੈਕਰਾਂ ਨੇ ਉਹ ਖਾਤੇ ਹੈਕ ਕੀਤੇ ਤੇ ਪੈਸਾ ਉਡਾ ਕੇ ਉਹ ਗਏ। ਹੁਣ ਉਹ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ, ਉਹਦੇ ਰਾਹੀਂ ਜਿਹੜਾ ਹੈਕਰਾਂ ਨੇ ਕੀਤਾ ਉਹ ਤੱਕ ਪਹੁੰਚ ਕੀਤੀ ਜਾ ਰਹੀ ਹੈ। ਉਹਦੇ ਨਾਲ ਸੌਦਾ ਸੀ ਪ੍ਰਤੀ ਬੈਂਕ, ਪ੍ਰਤੀ ਅਕਾਊਂਟ, ਪ੍ਰਤੀ ਬੈਂਕ ਬੈਲੈਂਸ, ਉਹਦੇ ਹਵਾਲੇ ਨਾਲ ਉਹਨੇ ਜਾਣਕਾਰੀ ਲੀਕ ਕੀਤੀ। ਛੇਤੀ ਅਮੀਰ ਬਣਨ ਦੀ ਕਾਹਲ ਕਿੱਥੇ ਲੈ ਜਾਂਦੀ ਹੈ ਬੰਦੇ ਨੂੰ, ਇਹ ਸਮਝ ਲੈਣਾ ਚਾਹੀਦਾ। ਪਰ ਸਵਾਲ ਇਹ ਸੁਰੱਖਿਆ ਦਾ ਵੀ ਹੈ ਕਿ ਇਹਦਾ ਮਤਲਬ ਸਾਡਾ ਕੋਈ ਵੀ ਸਿਸਟਮ ਸੁਰੱਖਿਅਤ ਨਹੀਂ ਹੈ ਤੇ ਲੋਕ ਰੱਬ ਆਸਰੇ ਹੀ ਜ਼ਿੰਦਗੀ ਜੀ ਰਹੇ ਨੇ। ਪਰ ਕਹਿੰਦੇ ਕਿ ਟਰੂਡੋ ਪਰਿਵਾਰ ਖੁਸ਼ ਹੈ ਕਿ ਸਾਡੇ ਵਾਲਾ ਖਾਤਾ ਬਚ ਗਿਆ। ਬੇਸ਼ੱਕ ਇਹ ਪੈਸੇ ਵਾਪਸ ਆਉਣ ਦੀ ਕਵਾਇਦ ਸ਼ੁਰੂ ਹੋ ਗਈ, ਕਿਉਂਕਿ ਉਧਰੋਂ ਨਾ ਵੀ ਆਉਣ ਤਾਂ ਬੈਂਕ ਦੀ ਜ਼ਿੰਮੇਵਾਰੀ ਹੁਣ ਬਣਦੀ ਹੈ। ਕਹਿੰਦੇ ਬੈਂਕ ਆਪਣੇ ਕੋਲੋਂ ਪਾ ਰਿਹਾ ਤੇ ਉਧਰੋਂ ਵਸੂਲੀ ਦੀ ਪ੍ਰਕਿਰਿਆ ਸ਼ੁਰੂ ਕਰੂਗਾ। ਪਰ ਹੋਇਆ ਕੀ ਕਿ ਜਿਹੜਾ ਬੈਂਕ ਦੇ ਮੁਲਾਜ਼ਮ ਨੇ ਜਾਣਕਾਰੀ ਸਾਂਝੀ ਕੀਤੀ ਮੌਜੂਦਾ ਪ੍ਰਧਾਨ ਮੰਤਰੀ ਕਾਰਨੀ ਸਣੇ ਹੋਰਨਾਂ ਦੀ, ਉਸ ਤੋਂ ਜਸਟਿਨ ਟਰੂਡੋ ਦੀ ਜਾਣਕਾਰੀ ਵੀ ਮੰਗੀ ਗਈ ਸੀ ਤੇ ਉਹਨੇ ਜਸਟਿਨ ਟਰੂਡੋ ਦੀ ਜਾਣਕਾਰੀ ਵੀ ਦਿੱਤੀ।
ਪਰ ਉਹ ਗਲਤੀ ਨਾਲ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਬਜਾਏ ਕਿਸੇ ਹੋਰ ਜਸਟਿਨ ਟਰੂਡੋ ਨਾਮ ਵਾਲੇ ਦੀ ਜਾਣਕਾਰੀ ਚਲੀ ਗਈ, ਤਾਂ ਕਰਕੇ ਸਾਬਕਾ ਪ੍ਰਧਾਨ ਮੰਤਰੀ ਦਾ ਖਾਤਾ ਬਚ ਗਿਆ, ਨਹੀਂ ਤਾਂ ਉਹਦਾ ਵੀ ਸਾਫ਼ ਹੋ ਜਾਣਾ ਸੀ। ਸੋ ਇਹ ਨਾਮ ਇੱਕ ਸਾਰ ਹੋਣ ਕਰਕੇ ਕਹਿੰਦੇ ਜੀ ਉਹਨਾਂ ਦਾ ਖਾਤਾ ਬਚਿਆ। ਤੇ ਜੇ Canada ਵਰਗੇ ਮੁਲਕ ਦੇ ਪ੍ਰਧਾਨ ਮੰਤਰੀ ਦੇ ਖਾਤੇ ਸੁਰੱਖਿਅਤ ਨਹੀਂ, ਤਾਂ ਤੁਹਾਡੇ ਸਾਡੇ ਕਿਵੇਂ ਨੇ? ਇਹਦੇ ਉੱਤੇ ਨਜ਼ਰ ਵੀ ਰੱਖਿਓ, ਫਿਕਰ ਵੀ ਰੱਖਿਓ ਤੇ ਚੌਕਸੀ ਵੀ ਰੱਖਿਓ। ਇਸ ਲਈ ਕਿਸੇ ਨੂੰ ਵੀ O T P ਦੇਣ ਤੋਂ ਪਹਿਲਾਂ ਜਾਂ ਕਿਸੇ ਨਾਲ ਵੀ ਕੋਈ ਅਜਿਹੇ ਪੈਸਿਆਂ ਦਾ ਆਦਾਨ ਪ੍ਰਦਾਨ ਕਰਨ ਤੋਂ ਪਹਿਲਾਂ ਪੁਸ਼ਟੀ ਕਰਨਾ ਜ਼ਰੂਰੀ ਹੈ। ਖਾਸ ਕਰਕੇ ਜਿਵੇਂ ਅੱਜ ਕੱਲ੍ਹ ਰਿਸ਼ਤੇਦਾਰ ਬਣ ਕੇ ਫੋਨ ਆਉਂਦੇ ਨੇ, ਉਹ ਤੋਂ ਵੀ ਸੁਚੇਤ ਰਹਿਣ ਦੀ ਲੋੜ ਹੈ ਕਿ ਐਕਸੀਡੈਂਟ ਹੋ ਗਿਆ, ਤੁਹਾਡਾ ਮੁੰਡਾ ਫੜ ਲਿਆ, ਪੁਲਿਸ ਨੇ ਫੜ ਲਿਆ। ਇਹ ਕਈ ਤਰੀਕਾਕਾਰ ਠੱਗ ਅਪਣਾਉਂਦੇ ਨੇ, ਸੁਚੇਤ ਰਹਿਣ ਦੀ ਲੋੜ ਹੈ। ਇਸ ਲਈ ਇਹ ਖਬਰ ਮੈਂ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।